Khanna ਦੇ ਅਮਲੋਹ ਰੋਡ ਤੇ ਕਾਲਜ ਗਰਾਊਂਡ ਦੇ ਸਾਹਮਣੇ ਹੋਇਆ ਇੱਕ ਵੱਡਾ ਦਰ ਦਰਦਨਾਕ ਹਾਦਸਾ। ਬੇਕਾਬੂ ਟਰੈਕਟਰ ਟਰਾਲੀ ਚਾਲਕ ਨੇ ਇੱਕ ਦੁਕਾਨਦਾਰ ਨੂੰ ਕੁਚਲਿਆ, ਹੋਈ ਦਰਦਨਾਕ ਮੌਤ।
ਜੀ, ਕੀ ਹਾਦਸਾ ਕੀ ਹੋਇਆ?
ਹਾਦਸਾ ਜੀ, ਟਰੈਕਟਰ ਇੱਧਰੋਂ ਆ ਕੇ ਅਸੀਂ ਕੰਮ ਕਰ ਰਹੇ ਸੀ, ਇੱਕੋ ਲਗਤ ਕੱਟ ਮਾਰਿਆ, ਨਾਲ ਮੇਰੇ ਰਗੜਾ ਰੁਗੜਾ ਲੱਗੀਆਂ, ਗਾਂਹ ਆ ਕੇ ਬੰਦੇ ਨੂੰ ਦੱਬ ਲਏ ਨਾਲ ਹੀ। ਮੈਂ ਤਾਂ ਆਪ ਬੋਤਲ ਗਿਆ ਸੀਗਾ ਜੀ।
ਅੱਛਾ।
ਮੈਂ ਤਾਂ ਆਪਣੇ ਆਪ ਨੂੰ ਨਹੀਂ ਪਤਾ ਰਿਹਾ ਕਿੱਥੇ ਪਿਆ ਮੈਂ।
ਵੀ ਹੋਇਆ ਆ, ਇਹਨਾਂ ਦਾ ਜਿਹੜਾ ਹੈਗਾ ਲੇਬਰ, ਇਹਨੂੰ ਸੱਟ ਲੱਗੀ ਹੈ ਜੀ। ਅਸੀਂ ਬਾਲ-ਬਾਲ ਬੱਚੇ ਆ ਅਸੀਂ, ਬਸ ਦੋ ਇਹ ਅੱਧਾ ਮਿੰਟ ਦਾ ਵੀ ਫਰਕ ਪਿਆ ਜਦੇ ਜੀ ਆਈ ਗਿਆ ਜੀ, ਕੰਮ ਕਰ ਗਿਆ ਜੀ।
ਅੱਛਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna ਦੇ ਅਮਲੋਹ ਰੋਡ ਤੇ ਕਾਲਜ ਗਰਾਊਂਡ ਦੇ ਸਾਹਮਣੇ ਹੋਇਆ ਇੱਕ ਵੱਡਾ ਦਰ ਦਰਦਨਾਕ ਹਾਦਸਾ। ਬੇਕਾਬੂ ਟਰੈਕਟਰ ਟਰਾਲੀ ਚਾਲਕ ਨੇ ਇੱਕ ਦੁਕਾਨਦਾਰ ਨੂੰ ਕੁਚਲਿਆ, ਹੋਈ ਦਰਦਨਾਕ ਮੌਤ। ਪ੍ਰਾਪਤ ਜਾਣਕਾਰੀ ਅਨੁਸਾਰ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਚਾਲਕ ਕਈ ਵਾਹਨ, ਬਿਜਲੀ ਦਾ ਖੰਭਾ, ਮੀਟਰ ਬੋਰਡ ਤੋੜਦਾ ਹੋਇਆ ਨੇ ਕੰਮ ਕਰਦੇ ਇੱਕ ਦੁਕਾਨਦਾਰ ਨੂੰ ਜਾ ਕੁਚਲਿਆ। ਟਰੈਕਟਰ ਟਰਾਲੀ ਹੇਠਾਂ ਆਉਣ ਨਾਲ ਪੈਂਹਠ ਸਾਲਾ ਦੁਕਾਨਦਾਰ ਦੀ ਹੋਈ ਮੌਤ। ਮੌਕੇ ਤੇ ਪਹੁੰਚੀ ਪੁਲਿਸ, ਲੋਕਾਂ ਨੇ ਟਰੈਕਟਰ ਟਰਾਲੀ ਚਾਲਕ ਡਰਾਈਵਰ ਨੂੰ ਕੀਤਾ ਕਾਬੂ। ਮੌਕੇ ਤੇ ਲੋਕਾਂ ਦਾ ਕਹਿਣਾ ਕਿ ਅਜੇ ਵੀ ਡਰਾਈਵਰ ਨੂੰ ਹੋਸ਼ ਨਹੀਂ, ਇੰਜ ਲੱਗਦਾ ਕਿ ਜਿਵੇਂ ਡਰਾਈਵਰ ਨੇ ਕੋਈ ਤੇਜ਼ ਨਸ਼ਾ ਕੀਤਾ ਹੋਵੇ। ਮੌਕੇ ਤੇ ਲੋਕਾਂ ਨੇ ਦੱਸਿਆ ਕਿ ਇਹ ਟਰੈਕਟਰ ਟਰਾਲੀ ਚਾਲਕ ਬਹੁਤ ਹੀ ਤੇਜ਼ ਰਫ਼ਤਾਰ ਨਾਲ ਡਰਾਈਵਰ ਟਰੈਕਟਰ ਟਰਾਲੀ ਚਲਾ ਕੇ ਆ ਰਿਹਾ ਸੀ, ਸਿੱਧਾ ਹੀ ਦੁਕਾਨਾਂ 'ਚ ਆ ਕੇ ਜਾ ਵਾਹਨਾਂ, ਬੋਰਡਾਂ, ਖੰਭਿਆਂ, ਮੀਟਰਾਂ ਨੂੰ ਤੋੜਦਾ ਹੋਇਆ ਦੁਕਾਨਦਾਰ ਨੂੰ ਜਾ ਕੁਚਲਿਆ। ਹੋਰ ਦੁਕਾਨਦਾਰਾਂ ਨੇ ਬੜੀ ਮੁਸ਼ਕਲ ਨਾਲ ਭੱਜ ਕੇ ਆਪਣੀ ਜਾਨ ਬਚਾਈ। ਲੋਕਾਂ ਦਾ ਕਹਿਣਾ ਕਿ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਵੇ ਜਾਂ ਕੋਈ ਤੇਜ਼ ਨਸ਼ਾ ਕੀਤਾ ਹੋਵੇ।
ਕਰਨੈਲ ਸਿੰਘ ਜੀ।
ਕਰਨੈਲ ਜੀ, ਕੀ ਹਾਦਸਾ ਕੀ ਹੋਇਆ?
ਹਾਦਸਾ ਜੀ, ਟਰੈਕਟਰ ਇੱਧਰੋਂ ਆ ਕੇ ਅਸੀਂ ਕੰਮ ਕਰ ਰਹੇ ਸੀ, ਇੱਕੋ ਲਗਤ ਕੱਟ ਮਾਰਿਆ, ਨਾਲ ਮੇਰੇ ਰਗੜਾ ਰੁਗੜਾ ਲੱਗੀਆਂ, ਗਾਂਹ ਆ ਕੇ ਬੰਦੇ ਨੂੰ ਦੱਬ ਲਏ ਨਾਲ ਹੀ। ਮੈਂ ਤਾਂ ਆਪ ਬੋਂਦਲ ਗਿਆ ਸੀਗਾ ਜੀ।
ਅੱਛਾ।
ਮੈਂ ਤਾਂ ਆਪਣੇ ਆਪ ਨੂੰ ਨਹੀਂ ਪਤਾ ਰਿਹਾ ਕਿੱਥੇ ਪਿਆ ਮੈਂ। ਫਿਰ ਮੈਂ ਬਾਅਦ ਚ ਉੱਠਿਆ ਮੈਂ ਕਿੰਨੇ ਚਿਰ ਬਾਅਦ।
ਤੁਸੀਂ ਕੋਲ ਕੰਮ ਕਰ ਰਹੇ ਸੀ ਉਹਨਾਂ?
ਮੈਂ ਕੋਲ ਹੀ ਕਰ ਰਿਹਾ ਸੀ ਵਰਕਸ਼ਾਪ 'ਚ ਕੰਮ, ਆ ਵਰਕਸ਼ਾਪ 'ਚ ਸੀ ਜੀ।
ਅੱਛਾ।
ਚੱਕ ਦੀ ਫੋਟੋ ਵੀ ਲੈ ਲਓ ਵਿੱਚ ਤੁਸੀਂ।
ਤੁ- ਤੁਹਾਡੀ ਨਾਲ ਦੀ ਵਰਕਸ਼ਾਪ ਹੈ ਤੁਹਾਡੀ?
ਆਹ ਦੇਖੋ
ਦੋਵੇਂ ਭਾਈ ਨੇ ਜੀ ਇਹ।
ਅੱਛਾ।
ਦੋਵੇਂ ਭਾਈ ਨੇ।
ਇੱਥੇ ਕਰਦਾ ਸੀਗਾ ਜੀ ਕੰਮ।
ਤੁਹਾਡੇ ਕੀ ਲੱਗਦੇ ਸੀਗੇ ਉਹ?
ਮੈਂ ਤਾਂ ਨੌਕਰੀ ਕਰਦਾ ਜੀ ਉਰੇ।
ਹਾਂਜੀ?
ਮੈਂ ਤਾਂ ਉਰੇ ਨੌਕਰੀ ਕਰਦਾ ਜੀ।
ਅੱਛਾ, ਉਹਨਾਂ ਕੋਲ ਨੌਕਰੀ ਕਰਦੇ ਸੀ ਜਿਹਨੇ ਡੈਥ ਹੋਈ ਹੈ?
ਨੌਕਰੀ ਕਰਦੇ, ਨੌਕਰੀ ਕਰਦੇ। ਮੈਂ ਡੈਥ ਦੇ ਛੋਟਾ ਭਰਾ ਦੇ ਨਾਲ।
ਨਹੀਂ ਨਹੀਂ, ਜਿਨ੍ਹਾਂ ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਦੇ ਤੁਸੀਂ ਕੀ ਲੱਗਦੇ ਹੋ?
ਉਹਦਾ ਨਾਲ ਭਰਾ ਹੀ ਇਹਨਾਂ ਦਾ, ਦੇਖੋ ਮੈਂ ਨੌਕਰੀ ਕਰਦਾ।
ਅੱਛਾ, ਤੁਸੀਂ ਨੌਕਰੀ ਕਰਦੇ ਹੋ।
ਉਹਦਾ ਬੜਾ ਭਾਈ ਆ ਦੂਜਾ ਜੇ ਕੋਈ ਜਿਹਦੀ ਦੁਕਾਨ ਆ, ਉੱਥੇ ਮੈਂ ਕਰਦਾ ਇਹ ਕੰਮ।
ਤੇਜ਼ ਸੀਗਾ ਕਾਫੀ?
ਟਰੈਕਟਰ ਬਹੁਤ ਤੇਜ਼ ਸੀਗਾ ਜੀ ਇਹ।
ਤੇ ਤੁਸੀਂ ਕਿੱਦਾਂ ਬਚਾਅ ਕੀਤਾ ਆਪਣਾ?
ਮੈਂ ਜੋ ਕੱਟ ਵੱਜਿਆ, ਮੇਰੇ ਮਾੜੀ ਜਿਹੀ ਲੱਗੀ ਸੱਟ, ਮੈਂ ਪਿੱਛੇ ਨੂੰ ਭਗਾ ਕੇ ਪਿੱਛੇ ਨੂੰ ਗਿਰ ਗਿਆ ਜੀ ਮੈਂ।
ਅੱਛਾ।
ਟਰੈਕਟਰ ਬਹੁਤ ਸਪੀਡ ਨਾਲ ਜਾ ਰਿਹਾ ਸੀ।
ਕਿੰਨੇ ਕ ਬੰਦੇ ਸੀ ਉਸ ਟਾਈਮ ਜਿਨ੍ਹਾਂ ਦਾ ਬਚਾਅ ਹੋਇਆ?
ਪੰਜਾਹ ਬੰਦੇ ਕੋਈ ਬਾਹਰ ਹੈ ਨਹੀਂ, ਇੱਕ ਦੋ ਦੋ ਤਿੰਨ ਜਾਣੇ ਸੀਗੇ।
ਦੋ ਮੁੰਡੇ ਸੀਗੇ ਨਾਲ।
ਅੱਛਾ।
ਦੋ ਤਿੰਨ ਜਾਣੇ ਸੀਗੇ ਜੀ।
ਅੱਛਾ।
ਸਾਰੇ ਅੰਦਰੋਂ ਭੱਜ ਗਏ ਤੇ ਜਿੰਨੇ ਦੁਕਾਨ ਵਾਲੇ ਨੂੰ ਅੰਦਰ ਅੰਦਰੋਂ ਵੜ ਗਏ ਜੀ ਨਾਲ ਹੀ ਨਾਲ ਹੀ।
ਅੱਛਾ।
ਉਹ ਲਾਈਟ ਨੂੰ ਦੇਖ ਕੇ ਵੀ ਐਂ ਲੱਗਾ ਤਾਰਾਂ ਗਿਰ ਗਈਆਂ ਥੱਲੇ, ਲਾਈਟ ਰੁਪਿਆ ਬੰਦ ਹੋ ਗਈ, ਇੱਕੋ ਲੱਖ ਦੀ ਬੰਦ ਹੋ ਗਈ ਜੀ।
ਅੱਛਾ।
ਹਾਂਜੀ।
ਸਪਾਰਕ ਹੋਈ ਆ ਬਹੁਤ ਜ਼ਬਰਦਸਤ ਹੈ।
ਪੰਡਿਤ ਰਿਸ਼ੀ ਦੇਵ ਸ਼ਾਸਤਰੀ ਮੰਦਿਰ ਦੇ ਪੁਜਾਰੀ।
ਤੇ ਕਿੱਦਾਂ ਹੋਇਆ ਹਾਦਸਾ, ਕਿੱਦਾਂ ਹੋਇਆ?
ਮੈਂ ਜੀ ਸਕੂਟਰ ਖੜਾ ਕੇ, ਆ ਮੇਰਾ ਸਕੂਟਰ ਇੱਥੇ ਖੜਾ, ਉਹ ਸਾਹਮਣੇ ਦੇਖੋ ਸਾਰਾ ਤੋੜਤਾ। ਮੈਂ ਤਾਂ ਖੜਾ ਕੇ ਜਿਉਂ ਇਸ ਗੇਟ ਤੇ ਖੜੇ, ਇਹ ਜਦੇ ਇਹ ਸਾਲੇ ਨੂੰ ਪਤਾ ਹੀ ਨਹੀਂ ਲੱਗਿਆ ਜੀ ਇਹ ਬੰਦੇ ਨੂੰ ਦਾਰੂ ਪੀਤੀ ਹੀ, ਰੱਜਿਆ ਹੋਇਆ, ਔਰ ਸਿੱਧੇ ਹੀ ਲਿਆ ਕੇ, ਇਹ ਤਾਂ ਕੰਮ ਕਰਦੇ ਸੀਗੇ, ਇਹ ਵੀ ਬਚਿਆ ਜਿਹੜਾ ਵੈਲਡਿੰਗ ਵਾਲਾ, ਇਹ ਵੀ ਬਚਿਆ, ਤੇ ਉਹਦੇ ਤੇ ਲਿਆ ਕੇ ਸਿੱਧੇ ਹੀ ਟਰਾਲੀ ਉਹਨੇ ਚਾੜਤੀ ਜੀ ਉੱਤੇ।
ਹਾਂ, ਅੱਛਾ।
ਔਰ ਬੰਦਾ ਜਿਹਦੇ ਨਾਲ ਹੀ ਲੈ ਗਿਆ, ਉਹਨੂੰ ਕੁਝ ਨਹੀਂ ਪਤਾ ਲੱਗ ਰਿਹਾ। ਹੁਣੇ ਵੀ ਇੰਨੀ ਦਾਰੂ ਪੀਤੀ ਹੋਈ ਹੈ ਕਿ ਉਹਨੂੰ ਪਤਾ ਹੀ ਨਹੀਂ ਹੈ ਕਿ ਮੈਂ ਕੀ ਬੋਲ ਰਿਹਾ, ਕੀ ਕਰ ਰਿਹਾ।
ਅੱਛਾ,
ਰੱਜਿਆ ਪਿਆ ਔਰ ਸਿੱਧੇ ਹੀ ਲਿਆ।
ਕਿੰਨੀ ਕੁ ਉਮਰ ਦਾ ਬੰਦਾ ਜਿਹੜਾ ਫੜਿਆ ਫਿਰ?
ਇਹ ਇਹ ਜਿਹੜਾ ਫੜਿਆ ਉਹ ਹੈਗਾ ਜੀ ਪੈਂਤੀ ਕੁ ਸਾਲ ਦਾ ਹੈਗਾ।
ਅੱਛਾ, ਸ਼ਰਾਬ ਪੀਤੀ ਹੋਈ ਹੈ?
ਸ਼ਰਾਬ ਪੀਤੀ ਹੋਈ ਹੈ, ਨਸ਼ਾ ਕੀਤਾ ਹੋਇਆ ਫੁੱਲ, ਉਹਨੂੰ ਕੁਝ ਨਹੀਂ ਪਤਾ ਲੱਗ ਰਿਹਾ।
ਅੱਛਾ, ਕੀ ਲੱਦਿਆ ਕੀ ਹੋਇਆ ਸੀ ਇਹਨੇ ਟਰਾਲੀ ਤੇ?
ਇਹ ਜਿਹੜਾ ਸੈਟਰਿੰਗ ਦਾ ਸਮਾਨ ਲੱਦਿਆ ਹੋਇਆ, ਟਰਾਲੀ ਹੈ, ਟਰੈਕਟਰ ਹੈ।
ਹਾਂ, ਤੇ ਪੁੱਛਿਆ ਕਿੱਥੋਂ ਆ ਰਿਹਾ ਸੀਗਾ ਇਹ?
ਇਹ ਇੱਥੋਂ ਕਹਿ ਰਿਹਾ ਸੀ ਅਮਲੋਹ ਰੋਡ ਤੇ ਕਿਤੋਂ ਆ ਰਿਹਾ, ਸੂਰਿਆ ਨਿਕਲੋ ਕਲੋਨੀ ਤੋਂ ਆ ਰਿਹਾ, ਮੈਂ ਲੈ ਕੇ ਜਾ ਰਿਹਾ ਸੀਗਾ।
ਹਾਂ, ਤੇਜ਼ ਸੀਗਾ ਕਾਫੀ?
ਬਹੁਤ ਤੇਜ਼ ਸੀਗਾ ਜੀ, ਪਤਾ ਹੀ ਨਹੀਂ ਲੱਗਿਆ ਇਹਨੂੰ।
ਤੇ ਜਿਹੜੇ ਡੈਥ ਹੋਈ ਹੈ ਹੁਣ ਕਿਸੇ ਦੀ?
ਇਹ ਜੀ ਦੇਵ ਬਲਦੇਵ ਰਾਜਾ ਇਹਨਾਂ ਦੀ ਸ਼ਾਪ ਹੈ ਤੇ ਇਹਨਾਂ ਦੀ ਦੁਕਾਨ ਹੈ, ਮੂਹਰੇ ਕੰਮ ਕਰਦੇ ਸੀ।
ਹਾਂ, ਅੱਛਾ,
ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ, ਜੇ ਪਤਾ ਲੱਗੇ ਤਾਂ ਹੀ ਅਗਲੇ ਸਾਈਡ ਤੇ ਹੋਊਗਾ, ਪਤਾ ਹੀ ਨਹੀਂ ਲੱਗਿਆ, ਸਿੱਧੇ ਲਿਆ ਕੇ ਚਾੜੇ ਦਿੱਤਾ ਉੱਥੇ।
ਕਿੰਨੇ ਬਾਕੀ ਕਿੰਨੇ ਕੇ ਜਣਿਆਂ ਦਾ ਬਚਾਇਆ? ਕੋਈ ਜ਼ਖਮੀ ਵੀ ਹੋਏ ਨੇ?
ਹਾਂਜੀ, ਜ਼ਖਮੀ ਵੀ ਹੋਇਆ ਆ ਇਹਨਾਂ ਦਾ ਜਿਹੜਾ ਹੈਗਾ ਲੇਬਰ, ਇਹਨੂੰ ਸੱਟ ਲੱਗੀ ਹੈ ਜੀ।
ਹਾਂ,
ਅਸੀਂ ਬਾਲ-ਬਾਲ ਬੱਚੇ ਆ, ਅਸੀਂ ਬਸ ਦੋ ਇਹ ਅੱਧਾ ਮਿੰਟ ਦਾ ਵੀ ਫਰਕ ਪਿਆ ਜਦੇ ਜੀ ਆਈ ਗਿਆ ਜੀ, ਕੰਮ ਕਰ ਗਿਆ ਜੀ।
ਅੱਛਾ,
ਹਾਂਜੀ
ਹੁਣ ਫੜ ਲਿਆ?
ਹਾਂਜੀ, ਬੰਦਾ ਫੜ ਲਿਆ, ਪੁਲਿਸ ਵਾਲੇ ਦੇਤੀ, ਪੁਲਿਸ ਲੈ ਗਈ।
ਡੈਥ ਡੈਥ ਕਿਹਨਾਂ ਦੀ ਹੋਈ ਹੈ ਜੀ?
ਹਾਂਜੀ, ਡੈਥ ਹੋਈ ਹੈ ਜੀ।
ਡੈਥ
ਇਹ ਇਹਨਾਂ ਦਾ ਆਹ ਬੁਲੰਦ ਹੈਗਾ ਇਹਨਾਂ ਦਾ ਸ਼ਾਪ ਹੈ, ਬਲਦੇਵ ਰਾਜ ਇਹਨਾਂ ਦਾ ਨਾਮ ਹੈ, ਬਹੁਤ ਪੁਰਾਣੇ ਇੱਥੇ ਦੁਕਾਨਦਾਰ। ਉਹਨਾਂ ਦੇ ਦੋ ਬੇਟੇ ਹੈ, ਇੱਕ ਐਡਵੋਕੇਟ ਹੈ, ਇੱਕ ਆਰਕੀਟੈਕਚਰ ਹੈ।
ਇਹ ਬਾਹਰ ਕੰਮ ਕਰ ਰਹੇ ਸੀਗੇ ਦੁਕਾਨ ਦੇ?
ਹਾਂ, ਬਾਹਰ ਇੱਥੇ ਕਰਦੇ ਜੀ, ਮੂਹਰੇ ਕੰਮ ਕਰਦੇ।
ਆ ਬੁਲੰਦ ਆਰ ਵੀ ਹੈ।
ਹਾਂਜੀ, ਬੁਲੰਦ, ਹਾਂ, ਬੋਰਡ ਉਹਨਾਂ ਲੱਗਿਆ ਹੈ ਬੁਲੰਦ, ਇਹ ਇੱਥੇ ਕੰਮ ਕਰਦੇ ਸੀ।
ਆਹੀ ਫੋਟੋ ਲੱਗੀ ਹੋਈ ਹੈ ਜਿਹੜੀ? ਹਾਂਜੀ।